ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੋਪ ਦੀ ਚਿੜੀ ਬਣਾਉਣੀ ਸਿੱਖਾਂਗੇ। ਵੈਸੇ ਤਾਂ ਆਪਾਂ ਨੇ ਪਹਿਲਾਂ ਵੀਡੀਓ ਪਾਈ ਹੋਈ ਹੈ ਇਹਦੀ, ਪਰ ਉਹਦੇ ਵਿੱਚ ਆਪਾਂ ਨੇ ਧਾਗਾ ਜਿਹੜਾ ਆਪਾਂ ਨੇ ਉੱਪਰ ਉੱਪਰ ਰੱਖੇ ਹੋਇਆ ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵੀ ਇਹ ਚੋਪ ਚੋਪ ਸਟਿਚ ਹੁੰਦਾ ਹੈ ਜਿਹੜਾ ਵੀ ਦੋਨੋਂ ਸਾਈਡ ਤੇ ਸੇਮ ਹੁੰਦਾ ਹੈ। ਜਿਵੇਂ ਆਪਾਂ ਨੇ ਡੱਬੀ ਫਿਲ ਕਰੀ ਹੈ, ਦੇਖੋ ਉੱਪਰ ਤੋਂ ਵੀ ਸੇਮ ਅਤੇ ਬੈਕ ਸਾਈਡ ਦਿਖਾਉਂਦੇ ਆ ਤੁਹਾਨੂੰ, ਬੈਕ ਸਾਈਡ ਤੋਂ ਵੀ ਸੇਮ ਹੁੰਦਾ ਆ। ਆਹ ਦੇਖੋ ਯਾਰ, ਇਹਦੀ ਬੈਕ ਸਾਈਡ। ਹੁਣ ਆਪਾਂ ਚੋਪ ਦੀ ਚਿੜੀ ਬਣਾਉਣੀ ਸਿੱਖਾਂਗੇ। ਦੇਖੋ, ਇਹਨੂੰ ਆਪਾਂ ਪਹਿਲਾਂ ਪੈਰਾਂ ਤੋਂ ਸ਼ੁਰੂ ਕਰਾਂਗੇ ਅਤੇ ਇਹਦੇ ਵਿੱਚ ਇਹ ਧਿਆਨ ਰੱਖਣਾ ਹੁੰਦਾ ਆ ਵੀ ਜਿਵੇਂ ਆਪਾਂ ਨੇ ਇੱਕ ਟਾਂਕਾ ਭਰਨਾ ਏ ਅਤੇ ਇੱਕ ਛੱਡਣਾ ਏ, ਠੀਕ ਹੈ। ਹੁਣ ਆਪਾਂ ਆਹ ਟਾਂਕਾ ਭਰਾਂਗੇ ਅਤੇ ਆਹ ਵਾਲਾ ਛੱਡਾਂਗੇ। ਇਹਦੇ ਬਾਅਦ 'ਚ ਆਪਾਂ ਥੱਲੇ ਵਾਲਾ ਟਾਂਕਾ ਭਰ ਲਾਂਗੇ ਹੁਣ, ਅਤੇ ਜਿੱਥੋਂ ਆਪਾਂ ਨੇ ਧਾਗਾ ਜਿੱਥੋਂ ਆਪਾਂ ਨੇ ਧਾਗਾ ਕੱਢਿਆ ਉੱਥੇ ਹੀ ਵਾਪਸ ਜਾਣਾ ਆਪਾਂ ਨੇ। ਦੇਖੋ ਐਵੇਂ ਹੁਣ ਆਪਾਂ ਉੱਪਰ ਜਾਵਾਂਗੇ ਇੱਧਰ ਨੂੰ, ਆਹ ਟਾਂਕਾ ਭਰ ਕੇ ਆਹ ਵਾਲਾ ਛੱਡ ਦਾਂਗੇ। ਹੁਣ ਜਿਹੜੀਆਂ ਆਪਣੀਆਂ ਆਹ ਵਿਚਲੀਆਂ ਲਾਈਨਾਂ ਨੇ, ਇਹ ਆਪਾਂ ਨਾਲ ਦੀ ਨਾਲ ਭਰਨੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਇੱਧਰਲੀ ਸਾਈਡ ਵਾਪਸ ਨਹੀਂ ਆਉਣਾ ਹੈਗਾ। ਆਪਾਂ ਜਿੱਥੇ ਤੋਂ ਸ਼ੁਰੂ ਕੀਤਾ ਆਪਾਂ ਉੱਥੇ ਵਾਪਸ ਆਵਾਂਗੇ ਬਸ। ਇਹਦੇ ਨਾਲ ਹੁਣ ਆਪਾਂ ਆਹ ਟਾਂਕਾ ਭਰ ਲਾਂਗੇ ਅਤੇ ਆਹ ਛੱਡਾਂਗੇ। ਦੇਖੋ ਜੀ ਐਵੇਂ। ਫਿਰ ਹੁਣ ਆਪਾਂ ਇੱਥੇ ਤੋਂ ਲਿਜਾ ਕੇ ਆਪਾਂ ਉੱਪਰ ਨੂੰ ਕੱਢ ਲਾਂਗੇ, ਠੀਕ ਹੈ ਜੀ। ਅਤੇ ਇਹ ਤੋਂ ਬਾਅਦ 'ਚ ਹੁਣ ਆਪਾਂ ਆਹ ਟਾਂਕਾ ਭਰਾਂਗੇ, ਆਹ ਟਾਂਕਾ ਭਰ ਕੇ ਆਪਾਂ ਆਹ ਛੱਡਾਂਗੇ ਅਤੇ ਇਹਦੇ ਨਾਲ ਹੁਣ ਆਪਾਂ ਇੱਧਰ ਨੂੰ ਜਾਵਾਂਗੇ ਵਾਪਸ। ਆਹ ਟਾਂਕਾ ਭਰ ਲਿਆ ਆਪਾਂ ਨੇ, ਆਹ ਛੱਡ ਤਿਆ ਅਤੇ ਹੁਣ ਆਪਾਂ ਨੇ ਜਿੱਥੇ ਤੋਂ ਧਾਗਾ ਪਹਿਲਾਂ ਕੱਢਿਆ ਤੇ ਉੱਥੇ ਹੀ ਵਾਪਸ ਜਾਣਾ ਏ। ਇੱਥੇ ਤੋਂ ਕੱਢ ਕੇ ਸੂਈ ਇੱਧਰ ਵਾਪਸ ਆਉਣਾ ਹੈ। ਹੁਣ ਆਪਾਂ ਆਹ ਲਾਈਨ ਕੱਢਾਂਗੇ, ਇੱਥੇ ਤੋਂ ਆਪਾਂ ਨੇ ਇੱਥੇ ਵਾਪਸ ਜਾਣਾ ਅਤੇ ਹੁਣ ਆਪਾਂ ਆਹ ਟਾਂਕਾ ਭਰ ਕੇ ਇੱਥੇ ਆ ਜਾਂਗੇ। ਆਹ ਆਪਣਾ ਕੰਪਲੀਟ ਹੋ ਗਿਆ ਹੁਣ ਇੱਧਰ। ਅਤੇ ਹੁਣ ਆਪਾਂ ਜਿਹੜਾ ਆਹ ਦੋ ਟਾਂਕੇ ਨੇ, ਇਹ ਆਪਾਂ ਜਦੋਂ ਵਾਪਸ ਆਵਾਂਗੇ ਉਦੋਂ ਭਰਾਂਗੇ। ਹੁਣ ਆਪਾਂ ਨੇ ਉੱਪਰ ਨੂੰ ਜਾਣਾ ਹੈ ਇੱਧਰ। ਦੇਖੋ, ਇੱਕ ਟਾਂਕਾ ਆਪਾਂ ਨੇ ਛੱਡਣਾ, ਇੱਕ ਭਰਨਾ, ਇੱਕ ਛੱਡਣਾ ਆ, ਇੱਕ ਭਰਨਾ। ਅਤੇ ਹੁਣ ਆਪਾਂ ਇੱਥੇ ਤੋਂ ਆਹ ਜਿਹੜੀਆਂ ਦੋਨੋਂ ਚੀਜ਼ਾਂ ਆਪਾਂ ਇਹ ਕੱਢਾਂਗੇ। ਦੇਖੋ, ਆਪਾਂ ਨੇ ਇੱਕ ਟਾਂਕਾ ਛੱਡਿਆ ਅਤੇ ਇੱਕ ਭਰ ਲੈਣਾ। ਜੇ ਤੁਹਾਨੂੰ ਇੱਦਾਂ ਨਹੀਂ ਵੀ ਸਮਝ ਆਉਂਦਾ ਵੀ ਜਿਵੇਂ ਆਪਾਂ ਇੱਦਾਂ ਸੂਈ ਕੱਢਦੇ ਹਾਂ, ਤੁਸੀਂ ਜਿਵੇਂ ਆਹ ਟਾਂਕਾ ਆਪਾਂ ਨੇ ਜਿੱਥੇ ਤੱਕ ਚੱਕਣਾ ਆ ਉੱਥੇ ਤੋਂ ਸੂਈ ਥੱਲੇ ਕੱਢ ਲਓ ਪਹਿਲਾਂ।
ਫਿਰ ਇੱਥੇ ਤੋਂ ਵਾਪਸ ਲਿਆਓ, ਫਿਰ ਇੱਦਾਂ ਥੱਲੇ ਕੱਢ ਲਓ ਅਤੇ ਇਹਨੂੰ ਆਪਾਂ ਹੁਣ ਇੱਥੇ ਫੇਰ ਵਾਪਸ ਲਿਆਵਾਂਗੇ। ਇੱਦਾਂ ਕੱਢ ਲਿਆ ਕਰੋ ਜੇ ਤੁਹਾਨੂੰ ਉੱਦਾਂ ਨਹੀਂ ਸਮਝ ਆਉਂਦਾ। ਹੁਣ ਆਪਾਂ ਇੱਧਰ ਆਹ ਟਾਂਕਾ ਭਰ ਕੇ ਇੱਧਰਲੀ ਸਾਈਡ ਜਾਵਾਂਗੇ। ਬਸ ਇਹ ਧਿਆਨ ਰੱਖਿਓ, ਆਪਾਂ ਨੇ ਇੱਕ ਟਾਂਕਾ ਭਰਨਾ, ਇੱਕ ਛੱਡਣਾ ਹੈ। ਦੇਖੋ, ਇੱਥੇ ਤੱਕ ਵਾਪਸ ਆ ਗਏ ਆਪਾਂ। ਹੁਣ ਜਿਹੜੀ ਆਹ ਚੀਜ਼ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਨੇ ਆਹ ਇੱਕ ਟਾਂਕਾ ਭਰਿਆ, ਇੱਕ ਛੱਡਿਆ, ਇੱਦਾਂ ਇੱਕ ਟਾਂਕਾ ਭਰ ਕੇ ਇੱਕ ਛੱਡ ਕੇ ਆਪਾਂ ਇੱਥੇ ਤੱਕ ਆ ਜਾਂਗੇ। ਦੇਖੋ ਜੀ, ਇੱਕ ਟਾਂਕਾ ਭਰਦੇ ਜਾਣਾ, ਇੱਕ ਛੱਡਦੇ ਜਾਣਾ। ਹੁਣ ਆਪਾਂ ਜਦੋਂ ਇੱਥੇ ਤੱਕ ਆ ਗਏ ਚੁੰਝ ਤੱਕ, ਫਿਰ ਇੱਥੇ ਤੋਂ ਆਪਾਂ ਨੇ ਦੇਖੋ ਆ ਜਿਵੇਂ ਧਾਗੇ ਦੀ ਡਾਇਰੈਕਸ਼ਨ ਜਾ ਰਹੀ ਇੱਧਰ ਨੂੰ, ਆਪਾਂ ਇੱਥੇ ਤੋਂ ਟਾਂਕਾ ਭਰ ਲੈਣਾ ਅਤੇ ਇੱਥੇ ਵਾਪਸ ਕੱਢ ਲਾਂਗੇ ਸੂਈ। ਫਿਰ ਆਪਾਂ ਨੇ ਹੁਣ ਇੱਥੇ ਤੱਕ ਆਉਣਾ ਏ, ਇੱਕ ਟਾਂਕਾ ਆਪਾਂ ਨੇ ਭਰਨਾ, ਇੱਕ ਛੱਡਣਾ। ਦੇਖੋ ਜੀ, ਇੱਥੇ ਤੱਕ ਆ ਗਏ ਆਪਾਂ। ਹੁਣ ਆਪਾਂ ਜਿਹੜੀ ਆਹ ਉੱਪਰਲੀ ਸਾਈਡ ਆਪਾਂ ਆਹ ਨਾਲ ਦੀ ਨਾਲ ਫਿਲ ਕਰਕੇ ਜਾਵਾਂਗੇ, ਕਿਉਂਕਿ ਆਪਾਂ ਇੱਥੇ ਵਾਪਸ ਨਹੀਂ ਆਉਣਾ ਹੈਗਾ ਹੁਣ। ਦੇਖੋ, ਇੱਦਾਂ ਕਰ ਲੈਣਾ। ਅਤੇ ਹੁਣ ਆਪਾਂ ਪਹਿਲਾਂ ਸਭ ਤੋਂ ਲਾਸਟ ਵਾਲੀ ਲਾਈਨ 'ਤੇ ਜਾਵਾਂਗੇ, ਇੱਕ ਟਾਂਕਾ ਭਰਾਂਗੇ ਅਤੇ ਇੱਕ ਛੱਡਾਂਗੇ, ਫੇਰ ਇੱਕ ਭਰਾਂਗੇ ਆਹ ਦੇਖੋ ਐਵੇਂ, ਫੇਰ ਆਹ ਛੱਡ ਦਾਂਗੇ। ਅਤੇ ਹੁਣ ਆਪਾਂ ਇੱਧਰੋਂ ਵਾਪਸ ਆਵਾਂਗੇ ਇੱਧਰਲੀ ਸਾਈਡ ਨੂੰ ਇੱਥੇ ਤੱਕ। ਦੇਖੋ ਜੀ, ਐਵੇਂ ਆਪਾਂ ਵਾਪਸ ਆ ਜਾਂਗੇ। ਆਹ ਟਾਂਕਾ ਆਪਣਾ ਉਰੇ ਆ ਜਾਊਗਾ। ਦੇਖੋ, ਐਵੇਂ ਭਰ ਕੇ ਇੱਥੇ ਵਾਪਸ ਆ ਜਾਣਾ। ਅਤੇ ਹੁਣ ਆਪਾਂ ਇਹਦੇ ਨਾਲ ਦੀ ਨਾਲ ਜਿਹੜਾ ਟਾਂਕਾ ਏ ਇਹਨੂੰ ਚੱਕ ਲਾਂਗੇ ਇੱਦਾਂ। ਅਤੇ ਹੁਣ ਆਪਾਂ ਇੱਥੇ ਤੋਂ ਇੱਥੇ ਵਾਪਸ ਆਵਾਂਗੇ। ਦੇਖੋ, ਅਤੇ ਹੁਣ ਆਪਾਂ ਇੱਧਰਲੀ ਲਾਈ ਲਾਸਟ ਵਾਲੀ ਲਾਈਨ 'ਤੇ ਜਾਵਾਂਗੇ, ਇੱਕ ਟਾਂਕਾ ਭਰਨਾ, ਇੱਕ ਛੱਡਣਾ। ਦੇਖੋ ਜੀ, ਹੁਣ ਆਪਾਂ ਇੱਧਰ ਨੂੰ ਵਾਪਸ ਆ ਜਾਂਗੇ। ਹੁਣ ਆਪਾਂ ਆਹ ਲਾਈਨ ਕੱਢਾਂਗੇ ਆਪਾਂ।
ਦੇਖੋ, ਹੁਣ ਇਹ ਧਾਗੇ ਦੀ ਡਾਇਰੈਕਸ਼ਨ ਇੱਧਰ ਆ ਰਹੀ। ਹੁਣ ਇੱਥੇ ਤੋਂ ਆਪਾਂ ਇੱਥੇ ਸੂਈ ਕੱਢ ਲਾਂਗੇ ਤੇ ਹੁਣ ਆਪਾਂ ਆਹ ਲਾਈਨ ਕੱਢਾਂਗੇ। ਇਹਦੇ ਵਿੱਚ ਆਪਣੇ ਦੋ ਟਾਂਕੇ ਆਣਗੇ। ਇੱਥੇ ਤੋਂ ਆਪਾਂ ਇੱਕ ਟਾਂਕਾ ਭਰ ਕੇ ਇੱਕ ਛੱਡ ਦੇਣਾ ਤੇ ਜਿਹੜਾ ਛੱਡਿਆ ਆਪਾਂ ਇੱਥੇ ਤੋਂ ਸੂਈ ਇੱਥੇ ਕੱਢ ਕੇ ਇਹਨੂੰ ਫਿਲ ਕਰ ਦਾਂਗੇ। ਤੇ ਹੁਣ ਆਪਾਂ ਨੇ ਇੱਥੇ ਤੋਂ ਕੀ ਕਰਨਾ ਆ, ਦੇਖੋ ਜਿਵੇਂ ਆਪਾਂ ਨੇ ਇੱਕ ਆਹ ਟਾਂਕਾ ਭਰਿਆ, ਇੱਕ ਛੱਡਿਆ, ਠੀਕ ਹੈ। ਹੁਣ ਇੱਥੇ ਤੋਂ ਸੂਈ ਕੱਢ ਕੇ ਆਪਾਂ ਨੇ ਇੱਧਰ ਨੂੰ ਇੱਕ ਟਾਂਕਾ ਭਰ ਦੇ, ਇੱਕ ਛੱਡ ਦੇ, ਇੱਥੇ ਤੱਕ ਵਾਪਸ ਆਉਣਾ ਆਪਾਂ ਨੇ, ਇੱਥੇ ਤੱਕ। ਦੇਖੋ ਜੀ, ਇੱਥੇ ਤੱਕ ਟਾਂਕਾ ਭਰਨ ਦੇ ਬਾਅਦ 'ਚ ਹੁਣ ਆਪਾਂ ਜਿਹੜੀ ਆਹ ਚੀਜ਼ ਆ ਇੱਧਰ ਨੂੰ ਜਾਵਾਂਗੇ ਤੇ ਇਹਦੇ ਵਿੱਚ ਦੇਖੋ ਜਿਹੜੀ ਆਪਣੀ ਆਹ ਡੱਬੀ ਆ, ਡੱਬੀ ਦੇ ਸੈਂਟਰ ਦੇ ਵਿਚਲਾ ਹਿੱਸਾ ਹੈ ਜਿਹੜਾ, ਆਪਾਂ ਇਹ ਤੋਂ ਇੱਧਰਲੀ ਇੱਧਰਲੀ ਸਾਈਡ ਕੱਢਾਂਗੇ, ਇੱਧਰ ਨਹੀਂ ਧਾਗਾ ਆਉਣਾ ਚਾਹੀਦਾ। ਜਦੋਂ ਆਪਾਂ ਇੱਧਰੋਂ ਵਾਪਸ ਆਵਾਂਗੇ ਫਿਰ ਆਪਾਂ ਇੱਧਰਲੀ ਇੱਧਰਲੀ ਲਾਈਨ ਸਟਿਚ ਕਰਾਂਗੇ। ਦੇਖੋ, ਆਹ ਆਪਣਾ ਟਾਂਕਾ ਭਰ ਹੋ ਗਿਆ ਤੇ ਆਹ ਛੱਡ ਹੋ ਗਿਆ ਤੇ ਇਹਦੇ ਨਾਲ ਜਿਹੜੀਆਂ ਆਹ ਵਾਲੀਆਂ ਲਾਈਨਾਂ ਨੇ ਇਹ ਨਾਲ ਦੀ ਨਾਲ ਫਿਲ ਕਰਦੇ ਜਾਣਾ ਆ। ਦੇਖੋ, ਆਹ ਇੱਥੇ ਤੋਂ ਆਪਾਂ ਹੁਣ ਐਵੇਂ ਹੀ ਵਾਪਸ ਆ ਜਾਂਗੇ ਜਿਵੇਂ ਆਪਾਂ ਨੇ ਜਾਂਦੇ ਹੋਏ ਟਾਂਕਾ ਭਰਿਆ। ਇਹਦੇ ਬਾਅਦ 'ਚ ਆਪਾਂ ਇੱਦਾਂ ਦੇਖੋ ਜੀ, ਤੇ ਜਿਹੜੀਆਂ ਆਪਣੀ ਆਹ ਚੀਜ਼ਾਂ ਇੱਕ ਟਾਂਕਾ ਭਰ ਕੇ ਇੱਕ ਛੱਡ ਹੋ ਗਿਆ, ਇਹ ਆਪਾਂ ਵਾਪਸ ਆਵਾਂਗੇ ਜਦੋਂ ਉਦੋਂ ਫਿਲ ਕਰਾਂਗੇ। ਇੱਕ ਵਾਰ ਚੋਪ ਦੀ ਚਿੜੀ ਡਰਾਅ ਕਰਕੇ ਨਾਲ ਦੀ ਨਾਲ ਟਰਾਈ ਕਰਿਓ, ਤੁਹਾਨੂੰ ਸਮਝ ਆ ਜਾਏਗੀ। ਦੇਖੋ, ਇੱਥੇ ਤੱਕ ਆਪਾਂ ਵਾਪਸ ਆਉਣ ਦੇ ਬਾਅਦ 'ਚ ਹੁਣ ਆਪਾਂ ਟਾਂਕਾ ਭਰਾਂਗੇ। ਇੱਥੇ ਤੋਂ ਆਪਾਂ ਜਿਹੜੀ ਆ ਚੀਜ਼ ਆ ਇੱਥੇ ਤੱਕ ਲਿਆਵਾਂਗੇ ਸੂਈ ਤੇ ਇਹਨੂੰ ਹੁਣ ਆਪਾਂ ਇੱਥੇ ਤੋਂ ਹੀ ਵਾਪਸ ਲੈ ਕੇ ਆਵਾਂਗੇ। ਦੇਖੋ, ਹੁਣ ਇੱਥੇ ਆਊਗਾ ਆਪਣਾ ਧਾਗਾ ਤੇ ਇੱਧਰ ਨੂੰ ਵਾਪਸ ਆ ਜਾਵਾਂਗੇ। ਦੇਖੋ, ਬਹੁਤ ਸੌਖੀ ਆ ਇਹ।
ਦੇਖੋ ਜੀ, ਆਪਣੀ ਇੱਕ ਸਾਈਡ ਕੰਪਲੀਟ ਹੋ ਗਈ, ਦੇਖੋ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ। ਸੇਮ ਇੱਦਾਂ ਹੀ ਕਰਦੇ ਜਾਣਾ ਆਪਾਂ ਨੇ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ। ਦੇਖੋ ਆਹ ਟਾਂਕੇ ਆਪਣੇ ਰਹਿ ਗਏ, ਇਹ ਆਪਾਂ ਵਾਪਸ ਆਵਾਂਗੇ ਇੱਧਰ ਨੂੰ। ਦੇਖੋ ਹੁਣ ਇੱਥੇ ਤੋਂ ਆਪਾਂ ਇੱਧਰ ਸੂਈ ਕੱਢ ਲਾਂਗੇ ਤੇ ਹੁਣ ਆਪਣੀਆਂ ਜਿਹੜੀਆਂ ਖਾਲੀ ਲਾਈਨਾਂ ਰਹਿੰਦੀਆਂ ਨੇ, ਜਿੱਥੇ ਤੱਕ ਆਪਣਾ ਆਉਂਦਾ ਏ, ਇੱਥੇ ਤੋਂ ਇੱਦਾਂ ਸੂਈ ਕੱਢ ਲਾਂਗੇ ਬਾਹਰ। ਦੇਖੋ ਆਪਣੇ ਟਾਂਕੇ ਫਿਲ ਹੋਈ ਜਾ ਰਹੇ ਨੇ ਨਾਲ ਦੀ ਨਾਲ। ਦੇਖੋ ਜੀ, ਆਪਣਾ ਕੰਪਲੀਟ ਹੋ ਗਿਆ। ਦੇਖੋ ਹੁਣ ਆਪਾਂ ਇੱਧਰੋਂ ਇੱਕ ਟਾਂਕਾ ਛੱਡਾਂਗੇ, ਇੱਕ ਭਰਾਂਗੇ। ਦੇਖੋ ਇੱਦਾਂ। ਹੁਣ ਇੱਧਰੋਂ ਆਪਾਂ ਜਿਹੜੀ ਆਹ ਚਿੜੀ ਵਾਪਸ ਬਣਾਉਂਦੇ ਆਵਾਂਗੇ। ਦੇਖੋ ਹੁਣ ਆਪਾਂ ਇੱਧਰ ਨੂੰ ਵਾਪਸ ਆਵਾਂਗੇ। ਜਿਹੜੇ ਟਾਂਕੇ ਆਪਾਂ ਨੇ ਛੱਡੇ ਤੇ ਹੁਣ ਆਪਾਂ ਨੇ ਉਹ ਤੋਂ ਟਾਂਕੇ ਭਰਨੇ ਨੇ।
ਦੇਖੋ, ਜਿਹੜੇ ਟਾਂਕੇ ਛੱਡੇ ਹੋਏ ਇਹਨਾਂ ਨੂੰ ਫਿਲ ਕਰਦੇ ਆਣਾ ਆਪਾਂ ਨੇ। ਇੱਥੇ ਤੱਕ ਵਾਪਸ ਆ ਜਾ, ਇੱਥੇ ਤੱਕ। ਦੇਖੋ ਜੀ, ਇੱਥੇ ਤੱਕ ਹੁਣ ਆਪਾਂ ਆ ਗਏ। ਹੁਣ ਆਪਾਂ ਇੱਥੇ ਤੋਂ ਟਾਂਕਾ ਇੱਧਰ ਨੂੰ ਵਾਪਸ ਆ ਜਾਂਗੇ। ਹੁਣ ਆਪਾਂ ਟਾਂਕਾ ਇੱਧਰਲਾ ਭਰ ਲਾਂਗੇ, ਇੱਥੇ ਤੋਂ ਸੂਈ ਇੱਥੇ ਕੱਢ ਲਾਂਗੇ ਤੇ ਹੁਣ ਆਪਾਂ ਆਹ ਟਾਂਕਾ ਭਰ ਲਾਂਗੇ। ਦੇਖੋ ਜੀ, ਜਿਵੇਂ ਆਪਣੀ ਅੱਗੇ ਤੋਂ ਆ, ਇਹ ਬੈਕ ਸਾਈਡ ਤੋਂ ਵੀ ਸੇਮ ਹੀ ਹੋਊਗੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਣੀ ਬੈਕ ਸਾਈਡ ਆ, ਇੱਥੇ ਹੁਣ ਆਪਾਂ ਗੱਠ ਲਾ ਦਾਂਗੇ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।